ਹਾਂਜੀ ਜੈਨ ਬਰੋਚਾ ਇੱਕ ਸਰਟੂ ਕੰਪਿਊਟਰ ਅਵਰ ਸਟੂਡਿਓ ਮੋਤੀ ਜੀ ਠੀਕ ਹੈ ਜੀ ਦਿਖੋ 5 ਮਿੰਟ ਲੱਗਣਗੇ ਕਿੰਨਾ ਲੱਗੂਗਾ ਚਾਹੋ ਮੈਂ ਉਹਦੇ ਘਰ ਤੇ ਆਪਾਂ ਕਰਕੇ ਮੈਂ ਉਹਦਾ ਹੀ ਕਰ ਲੈਣਾ ਜਦੋਂ ਕੱਲ ਨੂੰ ਆਓ ਜੀ ਆਓ ਬੇਟਾ ਤੁਸੀਂ ਵੀਰੋ ਹਾਂਜੀ ਆਓ ਜੀ ਮੈਂ ਤਾਂ ਆਇਆ ਤੁਸੀਂ ਆਜੋ ਇੱਕ ਕੁੜੀਆਂ ਤੋਂ ਠੀਕ ਹੈ ਜੀ ਤੁਹਾਨੂੰ ਤੁਸੀ ਕੁੜੀਆਂ ਤੋਂ ਤੂੰ ਰੁਕ ਜਾ ਬੰਦ ਆਓ ਨਾ ਕਰਤੋ ਇਹ ਤਾ ਫੜੋ ਜੀ ਬਹੁਤ ਜ਼ਰੂਰੀ ਨੇ ਬੰਨ ਲਓ ਬੰਨ ਲਓ ਚਲੋ ਜੀ ਚਲੋ ਜੀ ਅੱਜ ਦਾ ਬਟਨ ਆ ਬੰਨੋ ਠੀਕ ਹੈ ਬਹੁਤ ਖੂਬ ਪੜਨਾ ਹੈ ਠੀਕ ਹੈ ਚਲੋ ਸਭ ਨੂੰ ਕਮਰੇ ਦੇ ਦੇਵਾਂਗੇ ਪੜਾਂਗੇ ਜਿੱਥੇ ਜਿੱਥੇ ਲੱਗੇ ਜਾਓ ਉਸਦੇ ਵਿੱਚ ਲਾਈਨ ਵਿੱਚ ਲਿਖਣਾ ਕੀ ਹੁੰਦਾ ਬੱਚੇ ਬੱਚੇ ਆ ਜਾਓ ਬੱਚੇ ਬੱਚਿਆਂ ਨੂੰ ਬੁਲਾ ਦਿਓ ਜੀ ਕੁੜੀਆਂ ਨੂੰ ਆਜੋ ਆਜੋ ਲੜਕੀਆਂ ਨੂੰ ਬੁਲਾ ਦਿਓ ਆ ਗਈ ਆ ਗਈ ਆ ਗਈ ਭੈਜੀ ਇੱਥੇ ਹੀ ਬੁਲਾ ਦੂੰ ਮੈਂ ਬਾਲ ਲਾਂ ਆਗੇ ਆਗੇ ਆ ਬੱਚੇ ਆਜੋ ਆਜੋ ਸ਼ਿਸ਼ਤਰਪੁਰ ਨਾ ਆਜੋ ਆਜੋ ਪਕੜ ਕੇ ਤਾਰੋ ਲੱਭ ਨੂੰ ਬੁਲਾ ਦੇ ਇੱਧਰ ਆ ਜਾ ਪੁੱਤ ਆ ਜਾ ਆ ਜਾ ਆਜੋ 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 ਮੇਰੇ ਹਰ ਪਾਸੇ ਹਰ ਪਾਸੇ ਆਜਾ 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 ਆਜੋ ਆਜੋ ਆਓ ਇੱਥੇ ਆਓ ਮੈਂ

ਮੇਰਾ ਨੰਬਰ ਹੈ 9876543210 Why oh, you é ਚਾੜ ਦੇ ਕੋਈ ਪੁੱਛਿਆ ਨਾ ਉਹਨੇ ਨਾ ਮਸੂਮੇ ਜ਼ਰਾ ਆ ਦੇ ਬਣਾ ਬੜਾ ਤੁਸੀਂ ਸਾਈਡ ਤੇ ਆ ਜੀ ਸਾਈਡ ਤੋਂ ਜੜਾ ਸਰ ਜੀ ਤੁਸੀਂ ਰੱਖੋ ਜੀ ਸੋ ਨਿਆ Allora, facciamo. ਅਜੇ ਉਹਦੇ ਪ੍ਰਾਈਵੇਟ ਦੇ ਬੇਟ ਨੰਬਰਿਆਂ ਦਾ ਅਧਿਕਾਰ ਨਹੀਂ ਵੀ ਬਸ ਨੇ ਰੱਖਣਾ ਹੈ ਕਮਰੇਆਂ ਦਾ ਕੀ ਕਰਨਾ ਦੇਖੋ ਪਿਛਲੇ 3.5 ਸਾਲਾਂ ਤੋਂ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਕ੍ਰਾਂਤੀ ਜਿਹੜੀ ਉਹ ਚੱਲ ਰਹੀ ਹੈ ਕਿਉਂਕਿ ਅਸੀਂ ਮੰਨ ਕੇ ਚੱਲਦੇ ਹਾਂ ਕਿ ਸਿੱਖਿਆ ਦੇ ਮਾਧਿਅਮ ਦੇ ਜ਼ਰੀਏ ਹੀ ਬੱਚੇ ਸਭ ਤੋਂ ਵੱਡਾ ਐਸੈਟ ਹੁੰਦੇ ਨੇ ਤੇ ਇਹੀ ਬੱਚੇ ਅੱਗੇ ਜਾ ਕੇ ਸਮਾਜ ਪੰਜਾਬ ਤੇ ਦੇਸ਼ ਦਾ ਕੋਈ ਖਰੋਸ਼ਣ ਜਿਹੜਾ ਉਹ ਕਰ ਸਕਦੇ ਨੇ ਸੋ ਇਹਨਾਂ ਦੀ ਸਟੱਡੀਜ਼ ਨੂੰ ਫੈਸਿਲਿਟੇਟ ਕਰਨ ਦੇ ਲਈ ਸ਼ਿਕਿਆ ਗ੍ਰਾਂਤੀ ਪਿੱਛੇ ਜੇ ਸਰਕਾਰ ਵੱਲੋਂ ਚਲਾਈ ਗਈ ਹੈ ਬਹੁਤ ਲੋਕਾਂ ਦਾ ਸਹਿਯੋਗ ਮਿਲਿਆ ਤੇ ਅੱਜ ਉਸੇ ਮਕਸਦ ਦੇ ਨਾਲ ਸੁਨਾਮ ਹਲਕੇ ਦੇ ਵਿੱਚ तकरीबन 2 ਕਰੋੜ ਦੀ ਲਾਗਤ ਦੇ ਨਾਲ ਪੰਜ ਸਕੂਲਾਂ ਦੇ ਵਿੱਚ ਜੋ ਚਾਹੇ ਰੂਮਸ ਬਣਨੇ ਨੇ ਕਲਾਸਰੂਮਸ ਬਣਨੇ ਨੇ ਸਾਇੰਸ ਲੈਬਸ ਬਣਨੀਆਂ ਨੇ ਕੰਪਿਊਟਰ ਲੈਬਸ ਬਣਨੀਆਂ ਨੇ ਉਹਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ ਔਰ ਸਾਡੇ ਸੁਨਾਮ ਸਕੂਲ ਦੇ ਵਿੱਚ 4 ਕਮਰੇ 78 ਲੱਖ ਰੁਪਏ ਦੀ ਲਾਗਤ ਦੇ ਨਾਲ ਉਹਦਾ ਫਾਊਂਡੇਸ਼ਨ ਸਟੋਨ ਹੈ ਜਿਹੜਾ ਉਹ ਬੱਚਿਆਂ ਦੇ ਹੱਥੋਂ ਰਖਾਏ ਗਏ ਕਿਉਂਕਿ ਬੱਚਿਆਂ ਰੱਬ ਦਾ ਰੂਪ ਹੁੰਦੀਆਂ ਨੇ ਤੇ ਮੈਂ ਸਮਝਦਾ ਕਿ ਇਸ ਇਨੀਸ਼ੀਏਟਿਵ ਦੇ ਨਾਲ ਬੱਚਿਆਂ ਨੂੰ ਹੋਰ ਪੜ੍ਹਨ ਦੇ ਵਿੱਚ ਔਰ ਸਾਰੇ ਟੀਚਰਜ਼ ਨੂੰ ਜਿਹੜੇ ਕਿ ਸੋਸਾਇਟੀ ਦੇ ਸਮਾਜ ਦੇ ਉਹ ਇੱਕ ਨਿਰਮਾਤਾ ਨੇ ਉਹਨਾਂ ਨੂੰ ਫੈਸਿਲਿਟੇਟ ਹੈ ਜਿਹੜਾ ਉਹ ਕਰਨ ਲਈ ਛੋਟਾ ਜਿਹਾ ਬਣਾ ਲੈਣ ਚੱਲ ਬੱਚਿਓ ਠੀਕ ਹੋ ਜੰਦਲਪੈ ਠੀਕ ਹੋ ਹਾਂਜੀ ਹਾਂਜੀ ਚੱਲ ਬੱਚਿਓ ਠੀਕ ਹੋ ಪಡೆಯ ਬਿੰਦਿਆ ਦੇ ਇਸ ਪਵਿੱਤਰ ਮੁਕੱਦਸ ਮੰਦਰ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਸਾਰੇ ਪਿਆਰੇ ਜੇ ਸ਼ਰarati ਜੇ ਨੰਨੇ-ਮੁੰਨੇ ਬੱਚੇ ਜਿਨ੍ਹਾਂ ਨੂੰ ਮਿਲਦੇ ਨਹੀਂ ਆਇਆ ਔਰ ਸਟੇਜ ਉੱਤੇ ਸੋ ਸ਼ੋਭੇਤਾ ਸਾਰੇ ਡਿਪਟੀ ਡੀਓ ਮੈਡਮ ਰਵਿੰਦਰ ਕੌਰ ਜੀ ਪ੍ਰਿੰਸੀਪਲ ਸਾਹ ਲਖਵੀਰ ਸਿੰਘ ਜੀ ਸਾਰੇ ਦੇ ਸਾਰੇ ਸਾਡੇ ਸਾਥੀ ਮੇਰੇ ਵੀਰ ਮੁਕੇਸ਼ ਜੀ, ਰਾਮ ਜੀ ਸਾਰੇ ਸਤਿਕਾਰਯੋਗ ਜਰੁਲੰਡੀ ਸਾਰੇ ਸਤਿਕਾਰਯੋਗ ਸਾਥੀ ਜੈਨ ਸਾਹਿਬ ਸਾਰੇ ਸਤਕਾਰਯੋਗ ਸਾਥੀ ਸਾਰੇ ਸਭ ਤੋਂ ਇੰਪੋਰਟੈਂਟ ਸਾਰੇ ਟੀਚਰਜ਼ ਜਿਹੜੇ ਕਿ ਇਹਨਾਂ ਬੱਚਿਆਂ ਦਾ ਭਵਿੱਖ ਦਾ ਨਿਰਮਾਣ ਕਰ ਰਹੇ ਨੇ ਸਾਰੇ ਸਤਕਾਰਯੋਗ ਸਾਥੀਓ ਗੁਰੂ ਕੀ ਧੰਦਾ ਕਰੋ ਪਰਮਾਨੰਥ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਨਮਸਕਾਰ ਮੈਂ ਸਮਝਦਾ ਕਿ ਉਹੀ ਮੁਲਕ ਉਹੀ ਸਮਾਜ ਦੁਨੀਆ ਦੇ ਉੱਪਰ ਰਾਜ ਕਰਦੇ ਨੇ ਜਿਹੜੇ ਕਿ ਆਪਣੇ ਬੱਚਿਆਂ ਦੇ ਵਿੱਚ ਆਪਣੀ ਫਿਊਚਰ ਜਨਰੇਸ਼ਨ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਕਰਦੇ ਨੇ ਇਨਵੈਸਟ ਸਿਰਫ ਔਰ ਸਿਰਫ ਪੈਸਿਆਂ ਦੇ ਰੂਪ ਦੇ ਵਿੱਚ ਨਹੀਂ ਸਭ ਤੋਂ ਵੱਧ ਸਮਾਂ ਦੇਣ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਉਹਨਾਂ ਨੂੰ ਚੰਗੀ ਦਿਸ਼ਾ ਦੇਣ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਉਹਨਾਂ ਦੇ ਉੱਪਰ ਮਿਹਨਤ ਕਰਨ ਦੇ ਰੂਪ ਦੇ ਵਿੱਚ ਜਿਹੜੀਆਂ ਇਹ ਇਨਵੈਸਟਮੈਂਟਸ ਬੱਚੇ ਦੇ ਵਿੱਚ ਹੁੰਦੀਆਂ ਨੇ ਉਹੀ ਇਨਵੈਸਟਮੈਂਟਸ ਨੇ ਜਿਹੜੀਆਂ ਅੱਗੇ ਜਾ ਕੇ ਬੱਚਿਆਂ ਨੂੰ ਉਸ ਸਮਾਜ ਦਾ ਜਾਂ ਉਸ ਰਾਜ ਦਾ ਜਾਂ ਉਸ ਦੇਸ਼ ਦਾ ਐਸੈਟ ਹੈ ਜਿਹੜਾ ਸਭ ਤੋਂ ਵੱਡਾ ਸਰਮਾਇਆ ਹੈ ਉਹ ਬਣਾਉਦੇ ਨੇ ਤੇ ਉਹੀ ਮੋਲ ਕੱਜ ਦੁਨੀਆ ਦੇ ਉੱਪਰ ਰਾਜ ਜਿਹੜਾ ਉਹ ਕਰ ਰਹੇ ਨੇ ਪ੍ਰਮਾਤਮਾ ਨੇ ਹਰ ਬੱਚੇ ਨੂੰ ਇੱਕ ਕੋਈ ਨਾ ਕੋਈ ਦਾਤ ਦੇ ਕੇ ਭੇਜਿਆ ਕੋਈ ਨਾ ਕੋਈ ਹੁਨਰ ਦੇ ਕੇ ਭੇਜਿਆ ਕੋਈ ਨਾ ਕੋਈ ਗੁਣ ਦੇ ਕੇ ਭੇਜਿਆ ਉਹਨਾਂ ਨੂੰ ਪਛਾਨਣ ਦਾ ਕੰਮ ਉਹਨਾਂ ਨੂੰ ਤਰਾਸ਼ਣ ਦਾ ਕੰਮ ਤੇ ਉਹਨਾਂ ਦੀ ਚਮਕ ਬਣਾਉਣ ਦਾ ਕੰਮ ਹੈ ਜਿਹੜਾ ਉਹ ਟੀਚਰਸ ਦਾ ਤੇ ਮਾਪਿਆਂ ਦਾ ਹੁੰਦਾ ਹੈ ਔਰ ਇਹ ਉਹਦੀ ਪੋਸੀਬਲ ਹੈ ਜਦ ਇੱਕ ਚੰਗਾ ਮਾਹੌਲ ਚੰਗਾ ਐਟਮੋਸਫੀਅਰ ਬੱਚਿਆਂ ਨੂੰ ਮਿਲ ਸਕੇ ਇਹ ਕੋਈ ਅੱਜ ਫਰਕ ਨਹੀਂ ਹੈਗਾ ਕਿ ਸਰਕਾਰੀ ਸਕੂਲ ਦੇ ਬੱਚੇ ਜਾਂ ਪ੍ਰਾਈਵੇਟ ਸਕੂਲ ਦੇ ਬੱਚੇ ਹਾਂ ਠੀਕ ਹੈ ਉਹਨਾਂ ਕੋਲੇ ਪ੍ਰਾਈਵੇਟ ਸਕੂਲ ਕੋਲੇ ਇਨਫਰਾਸਟ੍ਰਕਚਰ ਬੈਟਰ ਹੋ ਸਕਦਾ ਹੈ ਪਰ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਵਿੱਚ ਕਿਸੇ ਤਰੀਕੇ ਦਾ ਟੈਲੈਂਟ ਜਾਂ ਕਾਬਲੀਅਤ ਘਟਾ ਹੈ ਨਾ ਇਹ ਕੋਈ ਜ਼ਰੂਰੀ ਨਹੀਂ ਹੈ ਹਾਂ 인ਫਰਾਸਟ੍ਰਕਚਰ ਦੇਣਾ ਉਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਸੇ ਮਕਸਦ ਨੂੰ ਮੁੱਖ ਰੱਖਦੇ ਹੋਏ ਪਿਛਲੇ ਸਾਢੇ 3 ਸਾਲਾਂ ਤੋਂ ਮਿਸ਼ਨ ਮੋਡ ਦੇ ਵਿੱਚ ਐਜੂਕੇਸ਼ਨ ਦੇ ਉੱਪਰ ਕੰਮ ਹੋ ਰਿਹਾ ਹੈ ਸਿੱਖਿਆ ਦੇ ਉੱਪਰ ਕੰਮ ਹੋ ਰਿਹਾ ਹੈ ਜਿਹਦੇ ਵਿੱਚ ਹੁਣ ਤੱਕ ਦੇ ਮੈਂ ਸਮਝਦਾ ਕਿ ਸਾਰੇ ਰਿਕਾਰਡ ਪਿਛਲੀਆਂ ਸਰਕਾਰਾਂ ਦੇ ਟੁੱਟ ਚੁੱਕੇ ਕਿ ਜਿੰਨਾ ਇਨਫਰਾਸਟ੍ਰਕਚਰ ਸਕੂਲਾਂ ਦੇ ਵਿੱਚ ਤਿਆਰ ਕੀਤਾ ਗਿਆ ਹੈ ਬਿਲਡਿੰਗਸ ਦੇ ਫਾਰਮ ਦੇ ਰੂਪ ਦੇ ਵਿੱਚ ਕਮਰੇ ਬਣਾਉਣ ਦੇ ਰੂਪ ਦੇ ਵਿੱਚ ਲੈਬਸ ਬਣਾਉਣ ਦੇ ਰੂਪ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ ਬੱਚਿਆਂ ਨੂੰ ਬਿਹਤਰ ਸਿੱਖਿਆ ਮਿਲ ਸਕੇ ਤੇ ਵਰਲਡ ਓਵਰ ਕਹੋ ਜੇ ਪ੍ਰੈਕਟਿਸਿਜ਼ ਚੱਲਦੀਆਂ ਨੇ ਟੀਚਰਜ਼ ਨੂੰ ਵੀ ਬਾਹਰਲੇ ਮੁਲਕਾਂ ਦੀ ਟ੍ਰੇਨਿੰਗ ਲਈ ਭੇਜਿਆ ਗਿਆ ਔਰ ਉਹਦੇ ਰਿਜ਼ਲਟ ਨੇ ਜਿਹੜੇ ਉਹ ਵੀ ਅੱਜ ਨਜ਼ਰ ਆ ਰਹੇ ਨੇ ਜਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਅਲਵੇ ਦਾ ਕਹਿ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਨੇ ਜਿਹੜੇ ਉਹ ਲੈ ਰਹੇ ਨੇ ਔਰ ਮੈਂ ਤਾਂ ਨਿੱਜੀ ਤੌਰ ਤੇ ਐਜੂਕੇਸ਼ਨ ਦੇ ਲਈ ਸਮਰਪਿਤਾ ਸੋ ਅੱਜ ਮੈਨੂੰ ਪਿਛਲੇ ਸਮੇਂ ਦੇ ਵਿੱਚ ਪਤਾ ਲੱਗਿਆ ਸੀਗਾ ਕਿ ਇੱਥੇ ਕੁਝ ਇਨਫਰਾਸਟ੍ਰਕਚਰ ਕਿਉਂਕਿ ਮੇਨ ਵਿੰਗ ਦੇ ਵਿੱਚ ਤਾਂ ਕਾਫੀ ਵਾਰੀਆਂ ਆਇਆ ਤੇ ਉੱਥੇ ਕਾਫੀ ਕੰਮ ਹੈ ਜਿਹੜਾ ਉਹ ਹੋਇਆ ਵੀ ਔਰ ਹੋ ਵੀ ਰਿਹਾ ਪਰ ਇਸ ਵਿੰਗ ਦੇ ਵਿੱਚ ਅ ਤਾਂ ਪਤਾ ਲੱਗਿਆ ਸੀਗਾ ਕਿ ਇੱਧਰ ਕੁਝ ਰੂਮਸ ਦੀ ਜ਼ਰੂਰਤ ਹੈ ਤੇ ਅੱਜ ਜਿਹੜੇ ਸਪੈਸ਼ਲ ਬੱਚੇ ਨੇ ਪਰਮਾਤਮਾ ਦੇ ਸਪੈਸ਼ਲ ਕਿਡਸ ਨੇ ਵਿਦ ਵਿਦ ਸਮ ਡਿਸੇਬਿਲਟੀਜ਼ ਉਹਨਾਂ ਦਾ ਵੀ ਬਾਈ ਬੱਚੇ ਨੇ ਉਹਨਾਂ ਦੇ ਲਈ ਜਿਹੜੇ ਜਿਹੜੇ ਚਾਰ ਰੂਮਸ ਨੇ ਉਹਨਾਂ ਵਿੱਚੋਂ ਇੱਕ ਹੈ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਤਿਆਰ ਹੋ ਜੇ ਉਹਨਾਂ ਬੱਚਿਆਂ ਨੂੰ ਡੈਡੀਕੇਟ ਕਰ ਦਿਓ ਠੀਕ ਹੈ ਜੀ ਔਰ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਹੋਰ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੇਰੇ ਆਉਣ ਦੀ ਵੇਟ ਨਹੀਂ ਕਰਨੀ ਤੁਸੀਂ ਇੱਥੇ ਕਿ ਮੇਰੇ ਆਉਣ ਦੀ ਗੱਣਾ ਹੈ ਇਹਨਾਂ ਬੱਚਿਆਂ ਲਈ ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਨੇ ਰੱਬ ਦਾ ਰੂਪ ਨੇ ਇਹਨਾਂ ਨੂੰ ਇੱਕ ਸੂਈ ਤੋਂ ਲੈ ਕੇ ਵੱਡੀ ਤੋਂ ਵੱਡੀ ਬਿਲਡਿੰਗ ਤੱਕ ਜੋ ਚਾਹੀਦਾ ਤੁਸੀਂ ਸਿਰਫ ਮੈਨੂੰ ਜਾਂ ਮੇਰੇ ਦਫ਼ਤਰ ਨੂੰ ਸੁਨੇਹਾ ਲਵਾ ਦਿਓ ਅਸੀਂ ਆਪੇ ਪਹੁੰਚਦਾ ਕਰ ਦਾਂਗੇ ਤੁਹਾਡੇ ਕੋਲੇ ਸੋ ਇਹ ਤੁਹਾਨੂੰ ਤੁਸੀਂ ਬੇਫਿਕਰ ਹੋ ਜਾਓ ਮਿਹਰਬਾਨ ਤੁਸੀਂ ਸਿਰਫ ਔਰ ਸਿਰਫ ਬੱਚਿਆਂ ਦੀ ਵੈਲ ਬੀਇੰਗ ਤੇ ਬੰਜਰ ਬੱਚਿਆਂ ਦੀ ਪੜ੍ਹਾਈ ਤੇ ਬੱਚਿਆਂ ਦੀ ਪੜ੍ਹਾਈ ਤੇ ਬੱਚਿਆਂ ਦਾ ਭੋਖਾ ਭਰਵਾਉਣ ਤੇ ਬੱਚਿਆਂ ਨੂੰ ਸਾਰੀਆਂ ਸੁਵਿਧਾਾਂ ਦੇਣ ਦੇ ਤੁਸੀਂ ਸਿਰਫ ਉਹਤੇ ਫੋਕਸ ਕਰੋ ਬਾਕੀ ਕੰਮ ਜਿਹੜਾ ਤੁਸੀਂ ਉਹ ਸਾਡੇ ਦੇ ਛੱਡੋ ਅਸੀਂ ਸਾਡੇ ਸਾਰੀ ਸਰਕਾਰ ਦੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਸੋ ਤੁਸੀਂ ਬੇਫਿਕਰ ਹੋ ਜੋ ਸੋ ਇਹਨੇ ਸ਼ਬਦਾਂ ਦੇ ਨਾਲ ਸਾਰਿਆਂ ਦਾ ਤੁਹਾਡਾ ਦਿਲ ਦੀ ਗਹਿਰਾਈ ਚ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਹ ਵੈਲਕਮ ਸਰ ਮੇਰੇ ਬੰਸਾ ਕੀ ਮਹਾਰਤ ਨਹੀਂ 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 ਕੋਈ ਆਓ ਜੀ ਆਪਨ ਜਿਓ ਹਾਂਜੀ ਆ ਦਿਓ ਮੈਮ ਲੋਜ